ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਸਤਪਾਲ ਸਿੰਘ ਲੌਂਗੋਦੇਵਾ, ਪਿਆਰ ਸਹਿਤ ਗੁਰੂ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪਿਛਲੇ ਦਿਨੀਂ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਜੀ ਤੇ ਗਿਆਨੀ ਸੁਲਤਾਨ ਸਿੰਘ ਜੀ ਨਾਲ ਹੋਇਆ ਤੇ ਉਹਨਾਂ ਦੇ ਕਿਰਦਾਰ ਕੁਸ਼ੀ ਕਰਨ ਤੇ ਲੱਗੇ ਹੋਏ ਕੁਛ ਚਮਚੇ ਟਾਈਪ, ਜਿਹੜੇ ਕਿ ਸਿਰਫ ਬਾਦਲਾਂ ਦੇ ਨਿੱਜੀ ਨੌਕਰ ਦੀ ਤਰ੍ਹਾਂ ਚੱਲ ਰਹੇ ਆ, ਮੇਰੇ ਉਹਨਾਂ ਤੇ ਕੁਝ ਸਵਾਲ ਨੇ। ਹੁਣ ਇਹ ਗੱਲ ਕਰਨਗੇ ਮੇਰੇ ਤੇ ਵੀ, ਮੈਨੂੰ ਅੱਗੇ ਵੀ ਇਹੀ ਗੱਲ ਕਹਿ ਕੇ ਕਹਿੰਦੇ ਵੀ ਇਹ ਪਤਿਤ ਬੜਾ ਕੁਛ ਇਹਨਾਂ ਨੇ ਮਾੜਾ ਚੰਗਾ ਪਿੱਛੇ ਮੇਰੇ ਪ੍ਰਤੀ ਬੋਲਦੇ ਰਹੇ, ਪਰ ਆਪਾਂ ਨਹੀਂ ਕਦੇ ਪਰਵਾਹ ਕੀਤੀ, ਕਿਉਂਕਿ ਸਾਡੇ ਨਾ ਮਨ 'ਚ ਹੋਰ ਆ ਨਾ ਮੁੱਖ ਤੇ ਹੋਰ ਆ, ਜੋ ਕੁਛ ਅੰਦਰ ਆ ਉਹੀ ਬਾਹਰ ਹੈ, ਉਹੀ ਮੂੰਹ ਤੇ ਆ। ਮੇਰੇ ਇਹਨਾਂ ਨੂੰ ਕੁਛ ਸਵਾਲ ਹੈ, ਜੇ ਇਹਨਾਂ ਦੀ ਜ਼ਮੀਰ ਜਾਗਦੀ ਹੋਈ ਤੇ ਜਵਾਬ ਜ਼ਰੂਰ ਦੇਣ ਦੀ ਕੋਸ਼ਿਸ਼ ਕਰਨਗੇ। 2007 ਤੋਂ ਜਿਹੜਾ ਪੰਜਾਬ ਦੇ ਵਿੱਚ ਜਦੋਂ ਸੱਚੇ ਸੌਦੇ ਵਾਲਾ ਸਾਧ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵਰਗੀ ਪੋਸ਼ਾਕ ਪਾਉਂਦਾ, ਉਹ ਪੋਸ਼ਾਕ ਦੇ ਪਿੱਛੇ ਕੌਣ ਸੀ, ਉਹ ਪਿੱਛੇ ਸਾਰਾ ਸਾਹਮਣੇ ਆ ਚੁੱਕਿਆ ਵੀ ਕਿਹਨੇ ਉਹ ਪੋਸ਼ਾਕ ਲਿਆਂਦੀ, ਕਿਹਨੇ ਉਹ ਭੇਟ ਕੀਤੀ। ਜਿੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਸ਼ੁਰੂ ਹੁੰਦੀਆਂ, ਉਸ ਤੋਂ ਬਾਅਦ ਸਿੱਖ ਕੌਮ ਦੇ ਵਿੱਚ ਰਫੜ ਪੈਂਦਾ ਪੈਂਦਾ ਸਾਡੀਆਂ ਸੰਸਥਾਵਾਂ ਇੱਥੋਂ ਤੱਕ ਆ ਗਈਆਂ। 100 ਸਾਲ ਪਹਿਲਾਂ ਜਿਹੜਾ ਇਹ ਸਫ਼ਰ ਭਾਈ ਲਛਮਣ ਸਿੰਘ ਧਾਰੋਵਾਲੀ ਤੇ ਸਰਦਾਰ ਕਰਤਾਰ ਸਿੰਘ ਜੀ ਝੱਬਰ ਵੱਲੋਂ ਜਿਹੜੀ ਇਹ ਲਹਿਰ ਸ਼ੁਰੂ ਕੀਤੀ ਗਈ ਤੇ 100 ਸਾਲ ਦੇ ਸਫ਼ਰ 'ਚ ਇੰਨਾ ਮਾੜਾ ਇਹਦਾ ਅੰਤ ਹੋਊਗਾ, ਇਹ ਕਿਸੇ ਨੇ ਕਦੇ ਸੋਚਿਆ ਨਹੀਂ ਸੀ। ਕਿਉਂਕਿ ਜਦੋਂ ਸਿਧਾਂਤ ਤੋਂ ਕੋਰੇ, ਸਿਧਾਂਤ ਤੋਂ ਹੀਣੇ, ਕਿਰਦਾਰ ਤੋਂ ਗਿਰੇ ਹੋਏ ਲੋਕ, ਜਿਨ੍ਹਾਂ ਦਾ ਕੌਮ ਦੇ ਪ੍ਰਤੀ, ਧਰਮ ਦੇ ਪ੍ਰਤੀ ਕੋਈ ਗਿਆਨ ਨਾ ਹੋਵੇ, ਜਦੋਂ ਇਹੋ ਜਿਹੇ ਲੋਕ ਕੌਮ ਦੀ ਅਗਵਾਈ ਕਰਨਗੇ ਤੇ ਕੌਮ ਦਾ ਹਸ਼ਰ ਇਹੋ ਜਿਹਾ ਹੋਣਾ ਹੀ ਹੋਣਾ, ਹੋਣਾ ਹੀ ਹੁੰਦਾ। ਕਿਉਂਕਿ ਅੱਜ ਦੇ ਜਿਹੜੇ ਸਾਡੇ ਲੀਡਰ ਬਣੇ ਫਿਰਦੇ ਰਹੇ ਪੰਥ ਦੇ, ਜਿਹੜੇ ਹੁਣ ਵੀ, ਮੇਰਾ ਖਿਆਲ ਆ ਵੀ ਜੇ ਇਹਨਾਂ ਨੂੰ ਤੁਸੀਂ ਗੁਰਬਾਣੀਆਂ ਕੰਠ ਦੀ ਤਾਂ ਪੰਜ ਗੁਰਬਾਣੀਆਂ ਦੀ ਕੰਠ ਦੀ ਤਾਂ ਗੱਲ ਛੱਡੋ, ਮੇਰਾ ਖਿਆਲ ਇਹਨਾਂ ਨੂੰ ਪੰਜਾਂ ਪਿਆਰਿਆਂ ਦੇ ਨਾਂ, 10 ਗੁਰੂਆਂ ਦੇ ਨਾਂ, ਸਾਹਿਬਜ਼ਾਦਿਆਂ ਦੇ ਨਾਵਾਂ ਤੱਕ ਦਾ ਨਹੀਂ ਪਤਾ ਇਹਨਾਂ ਲੋਕਾਂ ਨੂੰ, ਖਾਸ ਕਰਕੇ ਸੁਖਬੀਰ ਸਿੰਘ ਬਾਦਲ। ਉਹਦੀ ਅੱਜ ਤੱਕ ਦੀਆਂ ਕੋਈ ਸਪੀਚਾਂ ਚੱਕ ਲਓ, ਕਦੇ ਕਿਸੇ ਵਿੱਚੋਂ ਸਿੱਖ ਇਤਿਹਾਸ ਦੀ ਝਲਕ ਪੈਂਦੀ ਹੋਵੇ, ਕਿਸੇ ਵਿੱਚੋਂ ਕਦੇ ਕੋਈ ਗੁਰਬਾਣੀ ਦੀ ਤੁਕ ਦੀ ਝਲਕ ਪੈਂਦੀ ਹੋਵੇ, ਕਦੇ ਵੀ ਉਹਨੇ ਕੋਈ ਕੌਮ ਦੀ ਗੱਲ ਕੀਤੀ ਹੋਵੇ, ਤੇ ਜਦੋਂ ਫਿਰ ਇਹੋ ਜਿਹੇ ਲੋਕ ਕੌਮ ਦੀ ਅਗਵਾਈ ਕਰਨਗੇ ਤੇ ਫਿਰ ਹਾਲ ਜਿਹੜਾ ਅੱਜ ਹੋ ਰਿਹਾ ਉਹ ਇਹੀ ਹੋਣਾ। ਕਿਉਂਕਿ ਸਾਡੀ ਕੌਮ ਦਾ ਏਕਾ ਨਾ ਹੋਣ ਕਰਕੇ ਇਹੋ ਜਿਹੇ ਲੋਕ ਕਾਮਯਾਬ ਹੁੰਦੇ ਰਹੇ।
ਅੱਜ ਵੀ ਸਾਨੂੰ ਜਿਹੜਾ ਉਲਝਾਇਆ ਜਾ ਰਿਹਾ ਦਾਗੀਆਂ ਤੇ ਬਾਗੀਆਂ ਦੇ ਵਿੱਚ ਕੌਮ ਉਲਝੀ ਪਈ ਆ। ਬਾਕੀ ਜਿਹੜੇ ਧੜੇ ਆ, ਜਿਵੇਂ ਹੁਣ ਅੰਮ੍ਰਿਤਪਾਲ ਸਿੰਘ ਦਾ ਆਉਣਾ, ਉਹਦੇ ਪਿੱਛੇ ਨੌਜਵਾਨੀ ਦਾ ਲੱਗਣਾ, ਪਰ ਅੱਜ ਉਹਦੀ ਗੈਰ ਹਾਜ਼ਰੀ ਦੇ ਵਿੱਚ ਜਿਹੜੇ ਉਹਦੀ ਜਥੇਬੰਦੀ ਦੀ ਅਗਵਾਈ ਕਰ ਰਹੇ ਆ, ਉਹ ਕਿੱਥੇ ਖੜ੍ਹੇ ਆ? ਉਹਨਾਂ ਨੇ ਪੱਗ ਤਾਂ ਸੰਤ ਜਰਨੈਲ ਸਿੰਘ ਦੀ ਸਿਰ ਤੇ ਲੈ ਕੇ ਚੱਲੇ ਸੀ, ਉਹ ਜ਼ਿੰਮੇਵਾਰੀ ਤਾਂ ਸੰਤ ਜਰਨੈਲ ਸਿੰਘ ਦੀ ਪੱਗ ਵਾਲੀ ਲੈ ਕੇ ਚੱਲੇ ਸੀ, ਪਰ ਅੱਜ ਜਦੋਂ ਉਹਨਾਂ ਨੂੰ ਪੱਤਰਕਾਰਾਂ ਨਾਲ ਸੰਬੋਧਿਤ ਹੁੰਦਿਆਂ ਦੇਖਦੇ ਆ, ਉਹਨਾਂ ਦਾ ਰੋਜ਼ਮੱਰਾ ਦਾ ਕੰਮ ਦੇਖੋ ਤਾਂ ਚੱਲੇ ਉਹ ਵੀ ਇਹੀ ਲਾਈਨ ਤੇ ਆ, ਕਿਉਂਕਿ ਇਹਨਾਂ ਵਿੱਚ ਤੇ ਮੈਨੂੰ ਉਹਨਾਂ ਵਿੱਚ, ਉਹਨਾਂ ਦੇ ਪਿਤਾ ਦੇ ਵਿੱਚ ਤੇ ਸੁਖਬੀਰ ਸਿੰਘ ਬਾਦਲ ਉਹਨਾਂ 'ਚ ਕੋਈ ਬਹੁਤਾ ਫਰਕ ਨਜ਼ਰ ਨਹੀਂ ਆਉਂਦਾ, ਨਾ ਸਰਦਾਰ ਸਰਬਜੀਤ ਸਿੰਘ 'ਚ ਆਉਂਦਾ ਹੈ। ਜਦੋਂ ਉਹਨਾਂ ਨੂੰ ਆ ਪਿੱਛੇ ਜੇ ਹੁਣ ਖਾਲਿਸਤਾਨ ਦਾ ਕੋਈ ਪੱਤਰਕਾਰਾਂ ਨੇ ਪੁੱਛ ਲਿਆ, ਉਹ ਆਏ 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 ਲੱਗ ਜਾਂਦੇ ਕਰਨ। ਉਹ ਯਾਰ, ਜੇ ਤੁਸੀਂ ਇੰਨੀ ਤੁਹਾਡੇ 'ਚ ਸਹਿਜਤਾ ਹੀ ਹੈ ਨਹੀਂ, ਤੇ ਜਿਸ ਇਨਸਾਨ ਦੀ ਤੁਸੀਂ ਪੱਗ ਲੈ ਕੇ ਚੱਲੇ ਹੋ, ਜਿਸ ਮਹਾਂਪੁਰਸ਼ ਦੀ, ਤੇ ਕੀ ਫਿਰ ਤੁਸੀਂ ਉਹਦੇ ਪੂਰਨਿਆਂ ਤੇ ਚੱਲਣ ਜੋਗੇ ਹੋ? ਫਿਰ ਨੌਜਵਾਨੀ ਨੂੰ ਕੁਛ ਸੋਚਣਾ ਚਾਹੀਦਾ, ਤੁਹਾਨੂੰ ਕਿਹੋ ਜਿਹੇ ਲੀਡਰ ਚਾਹੀਦੇ ਆ? ਕੀ ਅਸੀਂ ਇੰਨੇ ਕਮਜ਼ੋਰ ਹੋ ਗਏ ਆ ਕਿ 117 ਵਿਧਾਨ ਸਭਾ ਸਾਡੇ ਹਲਕੇ ਆ, ਅਸੀਂ 117 ਸਾਬਤ ਸੂਰਤ ਧਰਮ ਨੂੰ ਪਿਆਰ ਕਰਨ ਵਾਲੇ ਨੌਜਵਾਨ ਨਹੀਂ ਲੱਭ ਸਕਦੇ? 191 ਦੇ ਕਰੀਬ ਐਸਜੀਪੀਸੀ ਦੇ ਮੈਂਬਰ, 170 ਪੰਜਾਬ ਦੇ ਆ, ਬਾਕੀ ਬਾਹਰੋਂ ਆਉਂਦੇ ਆ। ਕੀ ਅਸੀਂ ਇੰਨੇ ਨੌਜਵਾਨ ਜਿਹੜੇ ਧਰਮੀ ਤੇ ਧਰਮ ਹੋਣ ਦਾ ਜਿਨ੍ਹਾਂ ਨੂੰ ਮਾਣ ਹੋਵੇ ਧਰਮੀ ਹੋਣ ਦਾ ਤੇ ਧਰਮ ਦੀ ਪਾਲਣਾ ਕਰਨ ਵਾਲੇ ਨੌਜਵਾਨ, ਕੀ ਅਸੀਂ 300 ਨੌਜਵਾਨ ਵੀ ਨਹੀਂ ਲੱਭ ਸਕਦੇ ਸਾਰੇ ਪੰਜਾਬ 'ਚੋਂ? ਇਹ ਸਾਡੀ ਬਦਕਿਸਮਤੀ ਆ। ਹੁਣ ਜਿਹੜੇ ਲੋਕ ਰੋਂਦੇ ਆ ਵੀ ਜਥੇਦਾਰਾਂ ਨੇ ਅਕਾਲੀ ਦਲ ਦਾ ਨੁਕਸਾਨ ਕਰਤਾ, ਜਥੇਦਾਰਾਂ ਨੇ ਅਕਾਲੀ ਦਲ ਨੂੰ ਖਤਮ ਕਰਤਾ, ਕੁਛ ਜਵਾਬ ਨੇ, ਸਵਾਲ ਆ ਮੇਰੇ, ਤਿੰਨ ਸਵਾਲ ਤਾਂ ਮੇਰੇ ਇਹਨਾਂ ਤੇ ਪਹਿਲਾਂ ਦੇ ਪਏ ਆ 2020 ਦੇ, ਇਹਨਾਂ ਚੋਂ ਕਿਸੇ ਦੀ ਹਿੰਮਤ ਨਹੀਂ ਪਈ ਅੱਜ ਤੱਕ ਵੀ ਉਹ ਸਵਾਲਾਂ ਦੇ ਜਵਾਬ ਦੇ ਜਾਣ, ਤੇ ਮੇਰਾ ਖਿਆਲ ਇਹ ਦੇ ਵੀ ਨਹੀਂ ਸਕਦੇ। ਉਹਨਾਂ ਚੋਂ ਮੇਰਾ ਪਹਿਲਾ ਸਵਾਲ ਸੀ, ਜਿਸ ਦਿਨ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੁੰਦੀ ਆ, ਜਿਹੜੇ ਅਕਾਲੀ ਲੀਡਰਾਂ ਨੇ ਗੁਰਦੇਵ ਸਿੰਘ ਪ੍ਰੇਮੀ ਨੂੰ ਧੱਕੇ ਨਾਲ ਪੁਲਿਸ ਤੋਂ ਛੁਡਵਾਇਆ, ਉਹਨਾਂ 'ਚ ਅਸੀਂ ਵੀ ਸੀ ਉਸ ਟੀਮ 'ਚ, ਉਹ ਕਿਹਦੇ ਕਹਿਣ ਤੇ ਛੁਡਵਾਇਆ ਗਿਆ? ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ ਦੇਣ ਜਵਾਬ, ਤੇ ਨਹੀਂ ਮੇਰੇ ਕੋਲ ਤਾਂ ਜਵਾਬ ਹੈਗਾ। ਉਹ ਤਾਂ ਅਫਸਰ ਵੀ ਪਿੱਟਦੇ ਸੀ ਵੀ ਛੱਡ ਦਿਓ, ਨਹੀਂ ਬਹੁਤ ਭੈੜੀ ਕਰਨਗੇ ਤੁਹਾਡੇ ਨਾਲ। ਹੁਣ ਕੌਣ ਭੈੜੀ ਕਰ ਸਕਦਾ? ਕੌਣ ਉਸ ਵੇਲੇ ਦਾ ਸਭ ਤੋਂ ਵੱਧ ਪਾਵਰਫੁੱਲ ਬੰਦਾ ਸੀ? ਤੁਸੀਂ ਦੇਖ ਲਓ ਕੌਣ ਹੈ, ਅੱਜ ਵੀ ਉਹੀ ਹੈ।
ਕੌਮ ਦਾ ਜਥੇਦਾਰ, ਕੌਮ ਦੇ ਜਥੇਦਾਰ ਦਾ ਕਿਰਦਾਰ ਕਿਸ ਤਰ੍ਹਾਂ ਦਾ ਸੀਗਾ? ਅਕਾਲੀ ਫੂਲਾ ਸਿੰਘ ਵੇਲੇ ਜਦੋਂ ਅਨੰਦਪੁਰ ਸਾਹਿਬ ਕੁਛ ਅੰਗਰੇਜ਼ ਸਿਪਾਹੀ ਮਾਰ ਦਿੱਤੇ ਸੀ ਇੱਕ ਪੱਗ ਲਾਹੁਣ ਪਿੱਛੇ, ਤੇ ਅਕਾਲੀ ਜੀ ਦੀ ਗ੍ਰਿਫਤਾਰੀ ਦਾ ਹੁਕਮ ਦੇਤਾ ਸੀ ਅੰਗਰੇਜ਼ ਸਰਕਾਰ ਨੇ। ਤੇ ਜਦੋਂ ਅੰਮ੍ਰਿਤਸਰ ਸਿੱਖ ਫੌਜ ਨਾਲ ਆਉਂਦੀ ਹੈ ਫਿਲੌਰ ਤੋਂ, ਜਿਹੜਾ ਫਿਲੌਰ ਦਾ ਸੂਬੇਦਾਰ ਸੀ ਉਸ ਵੇਲੇ ਦਾ, ਉਹ ਲੈ ਕੇ ਆਉਂਦਾ ਅਕਾਲੀ ਜੀ ਨੂੰ ਗ੍ਰਿਫਤਾਰ ਕਰਨ ਵਾਸਤੇ। ਪਰ ਜਦੋਂ ਫੌਜ ਨੂੰ ਪਤਾ ਲੱਗਦਾ ਵੀ ਸਾਨੂੰ ਤਾਂ ਅਕਾਲੀ ਜੀ ਦੀ ਗ੍ਰਿਫਤਾਰੀ ਵਾਸਤੇ ਲਿਆਂਦਾ ਗਿਆ, ਕੋਈ ਦੱਸਿਆ ਨਹੀਂ ਸੀ ਗਿਆ ਪਹਿਲਾਂ ਉਹਨਾਂ ਨੂੰ, ਤੇ ਸਾਰੀ ਸਿੱਖ ਫੌਜ ਨੇ ਰਫਲਾਂ ਥੱਲੇ ਰੱਖ ਕੇ ਤੇ ਹੱਥ ਬੰਨ੍ਹ ਕੇ ਨੀਵੀਆਂ ਪਾ ਕੇ ਖੜ੍ਹ ਗਏ ਸੀ ਔਰ ਅਗਲੀ ਚੇਤਾਵਨੀ ਦੇਤੀ ਸੀ, ਅਗਰ ਤੁਹਾਡੇ ਚੋਂ ਕਿਸੇ ਨੇ ਅਕਾਲੀ ਜੀ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤੇ ਆਹ ਜਿਹੜੀਆਂ ਥੱਲੇ ਪਈਆਂ ਰਾਈਫਲਾਂ, ਇਹਨਾਂ ਦਾ ਮੂੰਹ ਤੁਹਾਡੇ ਵੱਲ ਨੂੰ ਹੋ ਜਾਊਗਾ। ਇਹ ਸੀ ਸਾਡੇ ਜਥੇਦਾਰ ਦਾ ਸਤਿਕਾਰ, ਇਹ ਸੀ ਸਾਡੇ ਜਥੇਦਾਰ ਦਾ ਕਿਰਦਾਰ। ਉਹ ਸੀ ਕਿਰਦਾਰ ਸਾਡੇ ਜਥੇਦਾਰ ਦਾ, ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਕਟਹਿਰੇ 'ਚ ਵਕਤ ਦੇ ਬਾਦਸ਼ਾਹ ਨੂੰ, ਔਰ ਦੁਨੀਆ ਦਾ ਪਾਵਰਫੁੱਲ ਬਾਦਸ਼ਾਹ ਸੀ ਮਹਾਰਾਜਾ ਰਣਜੀਤ ਸਿੰਘ, ਜਿਹੜਾ ਕਿਸੇ ਤੇ ਦੁਨੀਆ ਤੇ ਅੱਗੇ ਨਹੀਂ ਝੁਕਿਆ, ਤੇ ਜੇ ਉਹ ਝੁਕਦਾ ਸੀ ਤੇ ਅਕਾਲੀ ਫੂਲਾ ਸਿੰਘ ਅੱਗੇ ਝੁਕਦਾ ਸੀ। ਇਹ ਸੀ ਸਾਡੇ ਜਥੇਦਾਰ ਦਾ ਕਿਰਦਾਰ। ਐਡਾ ਉੱਚਾ ਸੁੱਚਾ ਜੁਰਤ ਵਾਲਾ ਕਿਰਦਾਰ ਇਸ ਕਰਕੇ ਸੀ ਕਿ ਕੌਮ ਜਥੇਦਾਰ ਜੀ ਦੇ ਇੱਕ ਇਸ਼ਾਰੇ ਤੇ ਕੁਰਬਾਨੀ ਦੇਣ ਨੂੰ ਤਿਆਰ ਖੜ੍ਹੀ ਰਹਿੰਦੀ ਸੀ। ਅਸੀਂ ਜਥੇਦਾਰਾਂ ਨਾਲ ਕਿੰਨਾ ਕੁ ਖੜ੍ਹ ਗਏ ਅੱਜ? ਸਾਡੀ ਕੌਮ ਨੂੰ ਕਿੰਨਿਆਂ ਥਾਵਾਂ ਤੇ ਉਲਝਾਇਆ ਪਿਆ। ਅੰਗਰੇਜ਼ਾਂ ਨੇ ਆਹ ਨਕਲੀ ਬਾਬੇ ਖੜ੍ਹੇ ਕੀਤੇ, ਇਹਨਾਂ ਨੇ ਤੁਹਾਡੇ ਹੱਥਾਂ 'ਚੋਂ ਹਥਿਆਰ ਛੁਡਾ ਕੇ ਤੁਹਾਨੂੰ ਢੋਲਕੀਆਂ ਕੁੱਟਣ ਤੇ ਲਾ ਦਿੱਤਾ, ਜੋ ਕਿ ਅੱਜ ਤੱਕ ਬਹੁਤ ਵੱਡਾ ਹਿੱਸਾ ਕੌਮ ਦਾ ਉਹ ਕਰ ਰਿਹਾ। ਤੇ ਔਰ ਅੱਜ ਉਹਨਾਂ ਹੀ ਉਹਨਾਂ ਥਾਵਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਹੁਰਮਤੀਆਂ ਸਾਡੇ ਬੱਚਿਆਂ ਦੀਆਂ ਉੱਥੇ ਹੋ ਰਹੀਆਂ, ਸਾਡੀਆਂ ਧੀਆਂ ਦੀਆਂ ਉੱਥੇ ਜਿਹੜੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਉਹਨਾਂ ਡੇਰਿਆਂ ਦੇ ਉੱਤੇ। ਰੋਜ਼ ਤੁਹਾਡੇ ਸਾਹਮਣੇ ਉਹਨਾਂ ਦੇ ਰੋਜ਼ ਨਵੇਂ ਤੋਂ ਨਵੇਂ ਚਿੱਠੇ ਖੁੱਲ੍ਹਦੇ ਆ। ਹੁਣ ਜਿਹੜੇ ਆ ਅਕਾਲੀ ਕੁਛ ਲੀਡਰ ਆ, ਪਤਾ ਨਹੀਂ ਇੱਕ ਝੱਬਰ ਆ ਕਿ ਬੱਬਰ ਆ, ਪਤਾ ਨਹੀਂ ਬੱਬਰ ਹੀ ਆ ਸ਼ਾਇਦ ਉਹਦਾ ਨਾਂ, ਉਹ ਬੜਾ ਰੋਂਦਾ। ਇੱਕ ਸਿਆਲਕਾ ਐਡਵੋਕੇਟ ਆ, ਗੁਰਚਰਨ ਸਿੰਘ ਗਰੇਵਾਲ ਆ। ਮੇਰਾ ਇਹਨਾਂ ਨੂੰ ਸਵਾਲ ਆ, ਨੂਰ ਮਹਿਲੀਆ ਕਿਹਨੇ ਸਿਰ ਤੇ ਬਿਠਾਇਆ? ਪਿਆਰਾ ਸਿੰਘ ਭਨਿਆਰੇ ਵਾਲੇ ਨੇ ਕਿੰਨੀ ਬੇਅਦਬੀ ਕੀਤੀ ਗੁਰੂ ਗ੍ਰੰਥ ਸਾਹਿਬ ਦੀ, ਉਹਦੀ ਪੁਸ਼ਤ ਪਨਾਹੀ ਕਿਹਨੇ ਕੀਤੀ? ਨੂਰ ਮਹਿਲੀਆਂ ਦੇ ਜਿਹੜੇ ਉਹਨਾਂ ਦੇ ਪ੍ਰੋਗਰਾਮ ਚੱਲਦੇ ਰੋਕਣ ਗਏ ਸਿੱਖ, ਉਹਨਾਂ ਤੇ ਗੋਲੀਆਂ ਚੱਲੀਆਂ, ਕਿੰਨੇ ਨੌਜਵਾਨ ਮਾਰੇ ਗਏ, ਜਿਨ੍ਹਾਂ 'ਚ ਜਸਪਾਲ ਸਿੰਘ ਚੌੜ ਸਿੱਧਵਾਂ, ਦਰਸ਼ਨ ਸਿੰਘ ਲੋਹਾਰਾ, ਕਿੰਨੇ ਹੋਰ ਆ। ਉਹ ਕਿਹਦੀ ਸਰਕਾਰ ਵੇਲੇ ਹੋਇਆ? ਕਿਹਨੇ ਪੁਸ਼ਤ ਪਨਾਹੀ ਕੀਤੀ? ਕੀ ਇਹ ਕੰਮ ਅਕਾਲੀਆਂ ਦਾ ਸੀ?
ਗੁਰਦੇਵ ਸਿੰਘ ਪ੍ਰੇਮੀ ਬੁਰਜ ਜਵਾਹਰ ਸਿੰਘ ਵਾਲੇ ਤੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਕਰਾਉਂਦਾ ਹੈ, ਚੋਰੀ ਕਰਾਉਣ ਦਾ ਮੁੱਖ ਦੋਸ਼ੀ ਹੋਵੇ, ਉਹਨੂੰ ਪੁਲਿਸ ਤੋਂ ਛਡਵਾਇਆ ਗਿਆ। ਕਿਹਨੇ ਛਡਵਾਇਆ? ਕਿਹਦੀ ਸਰਕਾਰ ਸੀ? ਕਿਹਦੇ ਹੁਕਮ ਤੇ ਛੱਡਿਆ ਗਿਆ? ਦਿਓ ਜਵਾਬ। ਫਿਰ ਉਹਦਾ ਕਤਲ ਹੁੰਦਾ, ਕਤਲ ਹੋਣ ਤੋਂ ਬਾਅਦ ਉਹਦੇ ਘਰਵਾਲੀ ਨੂੰ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਦੇ ਕੇ ਹੌਲਦਾਰ ਬਣਾਇਆ ਗਿਆ। ਕਿਹਨੇ ਨੌਕਰੀ ਦਿੱਤੀ? ਕੌਣ ਸੀ ਪਾਵਰਫੁੱਲ? ਕਿਹਦੇ ਕੋਲੇ ਸੀ ਗ੍ਰਹਿ ਵਿਭਾਗ? ਦਿਓ ਜਵਾਬ। ਜਾਂ ਦੱਸੋ ਡੇਰਾ ਪ੍ਰੇਮੀ ਗੁਰਦੇਵ ਸਿੰਘ ਦੀ ਕੀ ਕੁਰਬਾਨੀ ਸੀ ਕੌਮ ਦੀ ਖਾਤਰ ਤੇ ਪੰਥ ਦੀ ਖਾਤਰ, ਜਿਹੜਾ ਉਹਦੇ ਘਰਵਾਲੀ ਨੂੰ ਨੌਕਰੀ ਦੇ ਕੇ ਤੇ ਉਹਨੂੰ ਐਡੀ ਵੱਡੀ ਉਹਨੂੰ ਰਾਹਤ ਪੈਸਿਆਂ ਦੀ ਦਿੱਤੀ ਗਈ, ਜਿਹੜਾ ਉਹਨੂੰ ਨਵਾਜਿਆ ਗਿਆ। ਜਾਂ ਦੱਸੋ ਵੀ ਤੁਸੀਂ ਫਿਰ ਪ੍ਰੇਮੀ ਗੁਰਦੇਵ ਸਿੰਘ ਦੇ ਪਿੱਛੇ ਖੜ੍ਹੇ ਆ ਕਿ ਪੰਥ ਦੇ ਨਾਲ ਖੜ੍ਹੇ ਸੀ? ਫਿਰ ਤੁਸੀਂ ਗੁਰੂ ਦੇ ਦੋਖੀਆਂ ਨਾਲ ਤੁਸੀਂ ਖੜ੍ਹੋ ਤੇ ਉਹਨਾਂ ਦੇ ਪਰਿਵਾਰਾਂ ਨੂੰ ਤੁਸੀਂ ਨੌਕਰੀਆਂ ਦਿਓ, ਤੁਸੀਂ ਉਹਨਾਂ ਨੂੰ ਰੱਜ ਕੇ ਉਹਨਾਂ ਨੂੰ ਪੈਸੇ ਦਿਓ, ਤੇ ਫਿਰ ਤੁਸੀਂ ਖੜ੍ਹੇ ਕਿਹਦੇ ਨਾਲ ਹੋ? ਬਹਿਬਲ ਦੋ ਸਿੱਖ ਮਾਰੇ ਗਏ, ਕਿਹਦੇ ਹੁਕਮ ਨਾਲ ਗੋਲੀ ਚੱਲੀ? ਦਿਓ ਜਵਾਬ। ਗੋਲੀ ਚਲਾਉਣ ਦਾ ਹੁਕਮ ਦੇਣ ਵਾਲਾ ਕੌਣ ਸੀ ਤੇ ਗੋਲੀ ਚਲਾਉਣ ਵਾਲੇ ਕੌਣ ਸਨ? ਤੇ ਬਾਅਦ ਵਿੱਚ ਸਿੱਟ ਦਾ ਮੁਖੀ ਲਾ ਕੇ ਉਹਨਾਂ ਨੂੰ ਬਚਾਇਆ ਜਿਸ ਬੰਦੇ ਨੇ, ਸਬੂਤ ਖੁਰਦ-ਬੁਰਦ ਜਿਹੜੇ ਅਫਸਰ ਨੇ ਸਭ ਤੋਂ ਵੱਧ ਕੀਤੇ, ਉਹਦੀ ਕੜੀ ਕਿਹਦੇ ਨਾਲ ਜੁੜਦੀ ਸੀ? ਦਿਓ ਜਵਾਬ ਜੇ ਦੇ ਸਕਦੇ ਹੋ। ਇਸੇ ਕਰਕੇ ਮੈਂ ਜਥੇਦਾਰ ਜੀ ਸਾਹਿਬ ਤਿੰਨ ਚਾਰ ਵਾਰੀ ਜਥੇਦਾਰ ਜੀ ਨੂੰ ਮਿਲਣ ਗਿਆ ਵੀ ਜਥੇਦਾਰ ਜੀ, ਸਾਨੂੰ ਇੱਕ ਵਾਰੀ ਬਿਠਾ ਕੇ ਸੁਣ ਹੀ ਲਓ, ਸਾਡੇ ਮਿਲਣ ਦੇ ਨਾਲ ਕੋਈ ਤੁਹਾਡਾ ਕੁਝ ਘਟ ਨਹੀਂ ਚੱਲਿਆ। ਆਹੀ ਚੀਜ਼ਾਂ ਸੀ ਜਿਹੜੀਆਂ ਤੁਹਾਨੂੰ ਅਸੀਂ ਦੱਸਣੀਆਂ ਸੀ ਤੇ ਇਹੀ ਚੀਜ਼ਾਂ ਸੀ ਜਿਹੜੀਆਂ ਤੁਸੀਂ ਉੱਦਣ ਸਬੂਤਾਂ ਸਹਿਤ ਤੁਹਾਨੂੰ ਦੇ ਕੇ ਆਉਂਦੇ ਫਾਈਲ ਤੇ ਉਹਨਾਂ ਤੋਂ ਪੁੱਛਦੇ ਬਿਠਾ ਕੇ। ਅਕਾਲ ਤਖਤ ਸਾਹਿਬ ਦੇ ਵਿਹੜੇ 'ਚ ਖੜ੍ਹ ਕੇ ਗੁਨਾਹ ਮੰਨੇ ਆ, ਗਲਤੀਆਂ ਨਹੀਂ। ਕੋਈ ਇੱਕ ਗਲਤੀ ਹੋਵੇ ਮਾਫੀ ਹੁੰਦੀ ਹੈ, ਗੁਨਾਹਾਂ ਦੀ ਮਾਫੀ ਨਹੀਂ ਹੁੰਦੀ, ਗੁਨਾਹਾਂ ਦੀ ਸਜ਼ਾ ਹੁੰਦੀ ਹੈ। ਤੇ ਤੁਹਾਡੇ ਗੁਰੂ ਨੇ ਮਸੰਦ ਸਾੜੇ ਸੀ ਤੇਲ ਦੇ ਕੜਾਹਿਆਂ 'ਚ। ਤੁਸੀਂ ਕਿਹੜੇ ਰਾਹ ਤੇ ਤੁਰ ਪਏ? ਗੁਨਾਹ ਕਬੂਲ ਕਰਕੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਤੇ ਬੰਦਾ ਤੀਜੇ ਦਿਨ ਕਹਿੰਦਾ ਮੈਂ ਤਾਂ ਮੰਨਿਆ ਹੀ ਨਹੀਂ, ਮੈਂ ਤਾਂ ਊਂ ਹੀ ਮੰਨ ਲਏ ਉਹ ਚੀਜ਼ਾਂ, ਮੈਂ ਮਜਬੂਰੀ 'ਚ ਮੰਨ ਗਿਆ। ਦੱਸੋ ਤੁਹਾਡੇ ਸਿਧਾਂਤ ਕਿੱਧਰ ਗਏ ਫਿਰ? ਜੇ ਇਹ ਕਿਰਦਾਰ ਅਕਾਲੀਆਂ ਦਾ ਹੈ, ਤੇ ਫਿਰ ਦੱਸੋ ਵੀ ਫਿਰ ਦੂਜੇ ਕੌਣ ਹੈ? ਫਿਰ ਦੂਜਿਆਂ ਨੂੰ ਕੀ ਰੋਣਾ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਬਰੇਟੇ ਵਰਗੇ ਤੇ ਆਹ ਜਿਹੜੇ ਕਲੇਰ ਵਰਗੇ ਡੇਰਾ ਪ੍ਰੇਮੀ, ਜਦੋਂ ਇਹਨਾਂ ਦੀ ਗ੍ਰਿਫਤਾਰ ਕਰਨ ਲੱਗੀ ਪੁਲਿਸ ਇਹਨਾਂ ਨੂੰ, ਇਹਨਾਂ ਨੂੰ ਕਿਹਨੇ ਗਨਮੈਨ ਦਿੱਤੇ? ਕੌਣ ਸਰਕਾਰ ਦਾ ਮੁਖੀ ਸੀ ਉਸ ਵੇਲੇ? ਦਿਓ ਜਵਾਬ ਜੇ ਦੇ ਸਕਦੇ ਹੋ ਤਾਂ।
ਜਦੋਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਹੁਣ ਇਨਸਾਫ ਦੀ ਗੱਲ ਚੱਲੀ ਤੇ ਇਹੀ ਗੁਰਚਰਨ ਸਿੰਘ ਗਰੇਵਾਲ ਤੇ ਵਿਰਸੇ ਸਿੰਘ ਵਲਟੋਹੇ ਹੋਣੀਂ ਥਾਣੇ ਸਦਰ ਜਗਰਾਉਂ ਦਰਖਾਸਤਾਂ ਲੈ ਕੇ ਉਹ ਪਰਿਵਾਰ ਦੇ ਨਾਲ, ਜਥੇਦਾਰ ਜੀ ਦੇ ਨਾਲ ਗਏ। ਦੱਸੋ ਕੀ ਬਣਿਆ ਉਸ ਦਰਖਾਸਤ ਦਾ? ਸਾਡਾ ਗੁਨਾਹ ਇਹ ਹੈ ਨਾ, ਅਸੀਂ ਤੁਹਾਨੂੰ ਚੀਕ ਚੀਕ ਕੇ ਦੱਸਿਆ ਵੀ ਤੁਹਾਡੇ ਜਥੇਦਾਰ ਨਾਲ ਕੀ ਹੋਇਆ, ਤੁਹਾਡੇ ਜਥੇਦਾਰ ਨਾਲ ਕਿੰਨਾ ਤਸ਼ੱਦਦ ਹੋਇਆ। ਕੌਣ ਚੁੱਪ ਕਰਕੇ ਬੈਠੇ ਰਹੇ ਉਸ ਵੇਲੇ? ਦਿਓ ਜਵਾਬ। ਅਸੀਂ ਤੁਹਾਨੂੰ ਚੀਕ ਚੀਕ ਕੇ ਦੱਸਿਆ ਬਹਿਬਲ ਕੀ ਹੋਇਆ, ਕੋਟਕਪੂਰੇ ਕੀ ਹੋਇਆ, ਬੁਰਜ ਜਵਾਹਰ ਸਿੰਘ ਵਾਲੇ ਕੀ ਹੋਇਆ। ਮੈਂ ਕਿਹੜਾ ਕੋਈ ਸਿਆਸੀ ਬੰਦਾ ਸੀ? ਮੈਂ ਤਾਂ ਖਮਿਆਜਾ ਭੁਗਤਿਆ ਇਸ ਚੀਜ਼ ਦਾ। ਹੁਣ ਜਿਹੜੇ ਆ ਹੁਣ ਕਹਿੰਦੇ ਆ ਵੀ ਨਾ ਬਹਿਬਲ 'ਚ ਸੁਖਬੀਰ ਦੋਸ਼ੀ, ਨਾ ਬੇਅਦਬੀ 'ਚ ਅਕਾਲੀ ਦਲ ਦੋਸ਼ੀ ਆ, ਤੇ ਸੁਖਬੀਰ ਬਾਦਲ ਦੇ ਖਿਲਾਫ ਚਲਾਨ ਪੇਸ਼ ਹੋਇਆ ਫਰੀਦਕੋਟ ਦੀ ਅਦਾਲਤ 'ਚ। ਸੁਖਬੀਰ ਸਿੰਘ ਬਾਦਲ ਜ਼ਮਾਨਤ ਤੇ ਆਇਆ ਹੋਇਆ। ਕਿਉਂ ਕੁਫਰ ਤੋਲਦੇ ਹੋ, ਕਿਉਂ ਝੂਠ ਬੋਲਦੇ ਹੋ? ਪਰ ਹਾਂ, ਲੜਾਈ ਲੜਨ ਵਾਲੇ ਥਿੜਕ ਗਏ। ਇਸ ਕਰਕੇ ਤੁਸੀਂ ਜਿਹੜੀਆਂ ਬੋਲੀਆਂ ਬੋਲ ਰਹੇ ਹੋ, ਪਤਾ ਤੁਹਾਨੂੰ ਅੱਗੇ ਵੀ ਸ਼ਾਇਦ ਕੁਛ ਇਸ ਕੇਸ ਦਾ ਕੁਛ ਵਟਿਆ, ਪਰ ਪ੍ਰਮਾਤਮਾ ਦੇਖਦਾ। ਕੋਈ ਇੱਕ ਅੱਧਾ ਮੇਰੇ ਵਰਗਾ ਬਚਿਆ ਰਹੂਗਾ ਜਿਹੜਾ ਲੜਦਾ ਰਹੂਗਾ ਇਹ ਲੜਾਈ। ਮੈਨੂੰ ਧਮਕੀਆਂ ਤੁਸੀਂ ਦਿੱਤੀਆਂ ਵੀ ਸਾਡੀ ਸਰਕਾਰ ਆਉਣ ਦੀ, ਤੇਰੇ ਨਾਲ ਵੇਖਾਂਗੇ, ਦੇਖ ਲਿਓ ਕੀ ਕਰਨਾ ਤੁਸੀਂ। ਮੈਂ ਕਿਹੜਾ ਕੋਈ ਆਪਦੇ ਪਰਿਵਾਰ ਦੀ ਖਾਤਰ ਬੋਲਿਆ ਕਿ ਮੈਂ ਆਪਦੇ ਕੋਈ ਨਿੱਜੀ ਫਾਇਦੇ ਲਈ ਬੋਲਿਆ, ਜਾਂ ਮੈਂ ਕੋਈ ਸਿਆਸੀ ਹਾਂ, ਮੈਂ ਕੋਈ ਤੁਹਾਡੀ ਜਗ੍ਹਾ ਲੈਣੀ ਆ। ਮੈਂ ਤਾਂ ਗੁਰੂ ਦੀ ਖਾਤਰ ਬੋਲਿਆ ਤੇ ਕੌਮ ਦੀ ਖਾਤਰ ਬੋਲਿਆ, ਗੁਰੂ ਸਾਹਿਬ ਦੇ, ਗੁਰੂ ਘਰਾਂ ਦੇ ਸਿਧਾਂਤ ਦੀ ਖਾਤਰ ਬੋਲਿਆ। ਮੇਰੇ 'ਚ ਲੱਖ ਐਬ ਹੋ ਸਕਦੇ ਆ, ਪਰ ਇੱਥੇ ਆ ਕੇ ਜ਼ਮੀਰ ਨਹੀਂ ਮਾਰੀ ਆਪਦੀ। ਤੁਹਾਨੂੰ ਸੱਚ ਚੀਕ ਚੀਕ ਕੇ ਦੱਸਿਆ ਔਰ ਉਹਦਾ ਖਮਿਆਜਾ ਵੀ ਭੁਗਤਿਆ। ਨਸ਼ੇ ਕੌਣ ਲੈ ਕੇ ਆਇਆ? ਮੈਂ ਪਿਛਲੇ ਸਾਲ ਇੱਕ ਇੰਟਰਵਿਊ ਕੀਤੀ ਸੀ, ਦਿੱਤੀ ਸੀ ਇੱਕ ਇੰਟਰਵਿਊ। ਮੇਰੇ ਤੇ ਮਾਨਹਾਨੀ ਦਾ ਕੇਸ ਪਵਾਇਆ ਇੱਕ ਅਕਾਲੀ ਲੀਡਰ ਨੇ। ਮੇਰੇ ਕੋਲੇ ਅੱਜ ਵੀ ਰਿਕਾਰਡ ਪਿਆ, ਸਰਕਾਰ ਲੈ ਲੇ ਮੈਥੋਂ। ਟੈਂਪੂ ਤੇ ਚੜ੍ਹ ਕੇ ਆਏ, ਟੈਂਪੂਆਂ ਤੇ ਚੜ੍ਹ ਕੇ ਆਏ ਬੰਦੇ ਇਹਨਾਂ ਮੰਤਰੀਆਂ ਦੀਆਂ ਕੋਠੀਆਂ 'ਚ, ਅਕਾਲੀਆਂ ਦੀਆਂ 'ਚ ਮੋਗੇ 300-300 ਕਿੱਲੇ ਦੇ ਮਾਲਕ, ਕਿੱਡੇ ਕਿੱਡੇ ਵਿੱਦਿਅਕ ਅਦਾਰਿਆਂ ਦੇ ਮਾਲਕ, ਕਰੋੜਾਂ ਦੀਆਂ ਕੋਠੀਆਂ ਦੇ ਮਾਲਕ, ਉਹ ਇੰਨੀਆਂ ਇੰਨੀਆਂ ਦੀਆਂ ਬਣੇ ਤੇ ਇਹਨਾਂ ਨੂੰ ਕਿੰਨਾ ਬਣਾ ਕੇ ਦਿੱਤਾ ਹੋਊਗਾ? ਜੇ ਫੜਨੇ ਆ ਤੇ ਇਹ ਮਗਰਮੱਛ ਫੜੋ, ਇਹਨਾਂ ਨੂੰ ਕਰੋ ਨੰਗੇ। ਸਰਕਾਰ ਨੂੰ ਮੇਰੀ ਬੇਨਤੀ ਆ।
ਚਾਰ ਤਰ੍ਹਾਂ ਦੇ ਲੋਕ ਜਿਨ੍ਹਾਂ ਨੇ ਵਾੜ ਜਿਹੜੀ ਸੀਗੀ ਪੰਜਾਬ ਦੀ, ਉਹਨਾਂ ਨੇ ਖਾਧਾ ਪੰਜਾਬ ਨੂੰ। ਜਿਹੜੀ ਆਪਾਂ ਕਹਿੰਦੇ ਵਾੜ ਖੇਤ ਨੂੰ ਖਾ ਗਈ, ਉਹਦੇ 'ਚ ਸਾਧ ਲਾਣਾ, ਅਫਸਰ, ਮਿਨਿਸਟਰ ਤੇ ਸੈਂਡ ਤੇ ਲੈਂਡ ਮਾਫੀਆ। ਆ ਹੁਣ ਵੀ 3 ਸਾਲ ਇਹ ਸਰਕਾਰ 'ਚ ਵੀ ਵਧਿਆ ਫੁੱਲਿਆ। ਉਹੀ ਬੰਦੇ ਇਹਨਾਂ ਮਿਨਿਸਟਰਾਂ ਦੇ ਘਰਾਂ 'ਚ, ਇਹਨਾਂ ਐਮਐਲਏ ਦੇ ਘਰਾਂ 'ਚ ਬੈਠੇ ਆ, ਜਿਹੜੇ ਉਹਨਾਂ ਦੇ ਪਾਲੇ ਹੋਏ ਸੀ। ਹਾਂ, ਮੁੱਖ ਮੰਤਰੀ ਸਾਹਿਬ, ਤੁਹਾਡੀ ਦੇਰ ਆਏ ਦਰੁਸਤ ਆਏ। ਤੁਸੀਂ ਹੁਣ ਜਿਹੜੀ ਲਾਈਨ ਤੇ, ਰਾਹ ਤੇ ਚੱਲੇ ਹੋ, ਜੇ ਤੁਸੀਂ ਇਹ ਰਾਹ ਤੇ ਚੱਲਦੇ ਰਹੋਗੇ, ਪੰਜਾਬ ਦੇ ਲੋਕ ਤੁਹਾਡੀ ਕਦਰ ਪਾਉਣਗੇ। ਇਹ ਲੋਕ ਕਦਰ ਕਰਨੀ ਜਾਣਦੇ ਆ। ਤੁਹਾਡਾ ਮੁੱਲ ਪਾਇਆ ਅੱਗੇ, ਵੇਖਿਓ ਉਸ ਮੁੱਲ ਪਾਏ ਹੋਏ ਦਾ ਕਿਤੇ ਧੋਖਾ ਨਾ ਲੋਕਾਂ ਨੂੰ ਦੇ ਦਿਓ। ਬਹੁਤ ਵੱਡੀ ਗਿਣਤੀ ਤੁਹਾਡੇ ਕੋਲ ਸਰਕਾਰ ਜੋਗੀ ਹੈਗੀ ਆ। ਜਿਹੜੇ ਤੁਹਾਡੇ 'ਚ ਵੀ ਇਹਨਾਂ ਇਹ ਰਾਹ ਤੇ ਚੱਲੇ ਨੇ, ਉਹਨਾਂ ਨੂੰ ਵੀ ਝਟਕਾ ਕੇ ਉਹ ਮਾਰੋ, ਸਵਾਦ ਫੇਰ। ਪੰਥ ਕਿਸੇ ਵੇਲੇ ਗਰੀਬ ਮਜਲੂਮ ਦੀ ਰੱਖਿਆ ਕਰਦਾ ਸੀ ਤੇ ਇਹਨਾਂ ਦਾ ਪੰਥ ਭਨਿਆਰੇ ਵਾਲਿਆਂ ਦੀ ਰਾਖੀ, ਨੂਰ ਮਹਿਲੀਆਂ ਦੀ ਰਾਖੀ, ਸਿਰਸੇ ਵਾਲਿਆਂ ਦੀ ਰਾਖੀ, ਟਕਸਾਲ ਇਹਨਾਂ ਨੇ ਡੋਬਤੀ, ਟਕਸਾਲ ਦੇ ਤਿੰਨ ਧੜੇ ਬਣਾਤੇ, ਨਿਹੰਗ ਸਿੰਘ ਇਹਨਾਂ ਨੇ ਧੜਿਆਂ 'ਚ ਵੰਡਤੇ। ਇਹਨਾਂ ਨੇ ਛੱਡੀ ਕਿਹੜੀ ਸੰਸਥਾ ਜਿਹੜੀ ਇਹਨਾਂ ਨੇ ਬਰਬਾਦ ਨਹੀਂ ਕੀਤੀ? ਤੇ ਇੱਕ ਹੋਰ ਬੰਦਾ, ਜਿਹੜੇ ਨਵੇਂ ਹੁਣ ਜਿਹੜੇ ਦਾਗੀ ਤੇ ਬਾਗੀਆਂ ਦਾ ਰੌਲਾ, ਸਾਨੂੰ ਨਹੀਂ ਚਾਹੀਦੇ ਬਾਗੀ ਤੇ ਨਾ ਸਾਨੂੰ ਚਾਹੀਦੇ ਦਾਗੀ, ਤਾਂ ਸਾਨੂੰ ਚਾਹੀਦੇ ਨੇ, ਸਾਨੂੰ ਬਾਗੀ ਵੀ ਨਹੀਂ ਚਾਹੀਦੇ। ਇਹ ਠੀਕ ਹੈ, ਇਹਨਾਂ ਵਿੱਚੋਂ ਸਰਦਾਰ ਮਨਪ੍ਰੀਤ ਸਿੰਘ ਇਯਾਲੀ ਵਰਗੇ ਚੰਗੇ ਬੰਦੇ ਹੈਗੇ ਆ, ਜਿਨ੍ਹਾਂ ਦੀ ਜ਼ਮੀਰ ਜਾਗਦੀ, ਮੈਂ ਕਹਿੰਦਾ ਉਹ ਲੋਕ ਅੱਗੇ ਲੱਗਣ, ਖੇਤਰੀ ਪਾਰਟੀ ਨੂੰ ਬਚਾਉਣ, ਬਚਾਉਣ ਅਕਾਲੀ ਦਲ ਨੂੰ। ਪਰ ਸਾਨੂੰ ਨਹੀਂ ਚਾਹੀਦੇ ਚੰਦੂ ਮਾਜਰੇ ਵਰਗੇ, ਜਿਨ੍ਹਾਂ ਦੇ ਕਰਕੇ ਪੰਜਾਬ ਅੱਜ ਇੱਥੋਂ ਤੱਕ ਪਹੁੰਚਿਆ। ਸਾਨੂੰ ਨਹੀਂ ਚਾਹੀਦੇ ਆ ਚਰਨਜੀਤ ਸਿੰਘ ਬਰਾੜ ਵਰਗੇ, ਜਿਹੜੇ ਕੋਟਕਪੂਰੇ ਗੁਰਜੀਤ ਸਿੰਘ ਸਰਾਵਾਂ, ਜਿਹੜਾ ਮੁੰਡਾ ਬਹਿਬਲ ਸ਼ਹੀਦ ਹੋਇਆ, ਉਹਦੇ ਪਿਓ ਨੇ ਕੋਈ ਗੱਲ ਕੀਤੀ? ਉਹ ਕਹਿੰਦਾ ਦੋ ਸਾਡੇ ਮੁੰਡੇ ਮਾਰਤੇ, ਹਜੇ ਤੁਸੀਂ ਸਾਨੂੰ ਫੇਰ ਡਰਾਉਂਦੇ ਹੋ। ਕਹਿੰਦਾ ਜੇ ਦੋ ਮਰੇ ਆ, ਜੇ 20 ਮਰ ਜਾਂਦੇ ਫਿਰ ਕੀ ਹੋ ਜਾਂਦਾ? ਪੁੱਛ ਲਿਓ ਉਹਦੇ ਪਿਤਾ ਜੀ ਨੂੰ ਕਿਤੇ ਜਾ ਕੇ, ਜੇ ਝੂਠ ਹੈ। ਨਹੀਂ ਸਾਨੂੰ ਚਾਹੀਦੇ ਇਹੋ ਜਿਹੇ ਲੋਕ, ਨਹੀਂ ਸਾਨੂੰ ਇਹੋ ਜਿਹੇ ਅਖੌਤੀ ਫੈਡਰੇਸ਼ਨੀਏ ਜਿਨ੍ਹਾਂ ਨੇ ਫੈਡਰੇਸ਼ਨ ਦਾ ਭੋਗ ਪਾਤਾ। ਜਿਹੜੇ ਜਦੋਂ ਸੰਤ ਜਰਨੈਲ ਸਿੰਘ ਦਾ ਟਾਈਮ ਸੀ, ਸੰਤ ਜਰਨੈਲ ਸਿੰਘ ਦੇ ਆਸੇ-ਪਾਸੇ ਘੁੰਮਦੇ ਸੀ ਮੱਖੀਆਂ ਵਾਂਗੂ। ਜਦੋਂ ਬਾਦਲ ਦਾ ਟਾਈਮ ਆਇਆ ਤੇ ਇਹਦੇ ਦਾਲੇ ਦਾਲੇ ਘੁੰਮਣ ਲੱਗ ਪਏ। ਤੇ ਅੱਜ ਜਿਹੜੇ ਅੱਜ ਦੇ ਮੌਕੇ ਦੇ ਮੁਤਾਬਕ ਮੈਂ ਆ ਭਾਈ ਮਨਜੀਤ ਸਿੰਘ ਦੀ ਗੱਲ ਵੀ ਕਰਦਾ, 2015 'ਚ ਬੇਅਦਬੀ ਹੁੰਦੀ ਆ, 2007 'ਚ ਸਵਾਂਗ ਰਚਾਉਂਦਾ, ਤੇਰਾ ਅੱਜ ਤੱਕ ਤਾਂ ਤੈਨੂੰ ਦਰਦ ਨਹੀਂ ਆਇਆ, ਹੁਣ ਸਾਲ ਕੁ ਦਾ ਤੈਨੂੰ ਬੜਾ ਦਰਦ ਜਾਗਿਆ ਕੌਮ ਦਾ। ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਕੋਲੇ ਇਹ ਬੰਦਾ ਗਿਆ ਸੀ ਭਾਈ ਮਨਜੀਤ ਸਿੰਘ, 1992 ਦੇ ਇਲੈਕਸ਼ਨਾਂ ਦਾ ਬਾਈਕਾਟ ਜਦੋਂ ਇਹਨਾਂ ਨੇ ਕੀਤਾ। ਕੌਣ ਸੀ? ਪੰਥਕ ਕਮੇਟੀ ਸੋਹਣ ਸਿੰਘ ਦੀ, ਜਿਹਦੇ 'ਚ ਵਿਰਸਾ ਸਿੰਘ ਵਲਟੋਹਾ ਵੀ ਇੱਕ ਸੀ। ਇਹ ਫੈਡਰੇਸ਼ਨ ਹੀ ਸੀਗੇ। ਤੇ ਇਹ ਜਦੋਂ ਬਾਬਾ ਮਾਨੋ ਚਾਹਲ ਕੋਲੇ ਜਾਂਦਾ ਭਾਈ ਮਨਜੀਤ ਸਿੰਘ, ਤੇ ਬਾਬਾ ਮਾਨੋ ਚਾਹਲ ਨੇ ਅੱਗੋਂ ਸਖਤੀ ਨਾਲ ਇਹਨੂੰ ਸ਼ਬਦ ਕਹੇ ਸੀ। ਮੈਨੂੰ ਕਿਸੇ ਬਹੁਤ ਨੇੜੇ ਦੇ ਬੰਦੇ ਨੇ ਇਹ ਗੱਲ ਦੱਸੀ। ਬਾਬਾ ਮਾਨੋ ਚਾਹਲ ਕਹਿੰਦੇ, ਜੇ ਤੂੰ ਭਾਈ ਅਮਰੀਕ ਸਿੰਘ ਦਾ ਭਰਾ ਨਾ ਹੁੰਦਾ ਤੇ ਸੰਤ ਕਰਤਾਰ ਸਿੰਘ ਦਾ ਮੁੰਡਾ ਨਾ ਹੁੰਦਾ, ਤੇਰੀ ਮੈਂ ਛਾਤੀ ਵਿੱਚ ਦੀ ਬਰਸਟ ਕੱਢਣਾ ਸੀ। ਤੂੰ ਉਹਦਾ ਬਾਈਕਾਟ ਤੇ ਸਾਈਨ ਨਹੀਂ ਕਰਕੇ ਆਇਆ, ਤੂੰ ਸਾਡੇ ਮੌਤ ਦੇ ਵਾਰੰਟਾਂ ਤੇ ਸਾਈਨ ਕਰਕੇ ਆਇਆ। ਤੇ ਜਿਹੜਾ 20,000 25,000 ਨੌਜਵਾਨ ਉਹ ਤੋਂ ਬਾਅਦ ਭੇਟ ਚੜ੍ਹਿਆ, ਉਹਦੇ ਜ਼ਿੰਮੇਵਾਰ ਇਹ ਲੋਕ ਨੇ ਆ ਭਾਈ ਮਨਜੀਤ ਸਿੰਘ। ਭਾਈ ਹਰਮੰਦਰ ਸਿੰਘ ਸੰਧੂ ਨੂੰ ਰੋ ਰੋ ਕੇ ਇਹ ਬੰਦਾ ਬਾਬਾ ਠਾਕਰ ਸਿੰਘ ਦੇ ਕੋਲੇ ਤੇ ਜਨਰਲ ਲਾਭ ਸਿੰਘ ਨੂੰ ਇਹਨੇ ਰੋ ਰੋ ਕੇ ਮਰਵਾਇਆ ਹਰਮੰਦਰ ਸਿੰਘ ਸੰਧੂ, ਵੀ ਉਹ ਤਾਂ ਖਾਲਸਾ ਪੰਚਾਇਤਾਂ ਬਣਾ ਕੇ ਤੇ ਪੰਜਾਬ ਦਾ ਮੁੱਖ ਮੰਤਰੀ ਬਣ ਚੱਲਿਆ। ਇੰਡੀਅਨ ਐਕਸਪ੍ਰੈਸ ਦੇ ਕਿਸੇ ਪੱਤਰਕਾਰ ਨੇ KPS Gill ਨੂੰ ਪੁੱਛ ਲਿਆ, ਕਹਿੰਦੇ, ਗਿੱਲ ਸਾਹਿਬ, ਇੰਨਾ ਘਾਣ ਕਰਤਾ ਤੁਸੀਂ ਨੌਜਵਾਨੀ ਦਾ, ਤੁਸੀਂ ਖੁਦ ਸਿੱਖ ਹੋ ਕੇ ਇੰਨਾ ਸਿੱਖੀ ਦਾ ਘਾਣ ਕਰ ਗਏ। ਉਹਦੀ ਵਰਡਿੰਗ ਸੀ, ਕਹਿੰਦਾ ਮੈਂ ਤਾਂ ਇਹਨਾਂ ਨੂੰ ਕੁਰਸੀ ਦਿੰਦਾ ਸੀ, ਕੁਰਸੀ ਦਵਾਉਂਦਾ ਸੀ। ਉਹ ਰਾਜੀਵ ਗਾਂਧੀ ਡਰ ਗਿਆ ਸੀ ਜਦੋਂ ਉੱਤੇ ਹਮਲਾ ਹੋਇਆ, ਕਰਮਜੀਤ ਸਿੰਘ ਸੁਨਾਮ ਨੇ ਜਦੋਂ ਹਮਲਾ ਕੀਤਾ, ਤੇ ਉਹਨੇ ਇਹਨਾਂ ਨੂੰ ਕਿਹਾ ਸੀ ਵੀ ਜਿਵੇਂ ਵੀ ਮੰਨਦੇ ਇਹਨਾਂ ਨੂੰ ਮਨਾਓ, ਜਿਵੇਂ ਵੀ ਇਹ ਚਾਹੁੰਦੇ ਉਵੇਂ। ਉਸ ਵੇਲੇ ਭਾਈ ਅਮਰੀਕ ਸਿੰਘ ਤੇ ਇਹੀ ਮਨਜੀਤ ਸਿੰਘ ਨਾਲ ਗੱਲਬਾਤ ਚੱਲੀ ਸੀ। ਤੇ ਇਹ ਆਹ ਲੋਕ ਨੇ ਜਿਹੜੇ ਅੱਜ ਤੁਹਾਨੂੰ ਫੇਰ ਤੁਹਾਡੇ ਅੱਗੇ ਆ, ਫੇਰ ਤੁਹਾਡੇ ਅੱਗੇ ਖੜ੍ਹੇ ਨੇ ਲੋਕ। ਇਹਨਾਂ ਤੋਂ ਬਚ ਜਾਓ ਜੇ ਨੌਜਵਾਨ ਨੂੰ ਬਚ ਸਕਦੇ ਹੋ। ਇਹ ਕਾਤਲਾਂ ਦਾ ਟੋਲਾ, ਇਹ ਗਦਾਰਾਂ ਦਾ ਟੋਲਾ, ਇਹ ਪੰਥ ਘਾਤੀ ਲੋਕ, ਇਹਨਾਂ ਨੇ ਮੱਥਾ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਲਾਇਆ। ਉਹ ਜਵਾਬ ਗੁਰੂ ਸਾਹਿਬ ਆਪ ਹੀ ਦੇਊਗਾ ਇਹਨਾਂ ਨੂੰ। ਕੱਲ੍ਹ ਨੂੰ ਇਹਦੇ ਤੇ ਵੀਡੀਓ ਕਰਾਂਗੇ, ਇਹਨਾਂ ਦੀਆਂ ਜਿਹੜੀਆਂ ਪਿਛਲੀਆਂ, ਮੇਰਾ ਕੰਮ ਆ ਤੁਹਾਨੂੰ ਜਗਾਉਣਾ। ਤੇ ਮੈਂ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਾਥੀ ਆ, ਉਹ ਬਹਿ ਕੇ ਆਪਦੀ ਵਿਚਾਰ ਚਰਚਾ ਕਰਨ ਕਿ ਉਹਦੀ ਗੈਰ ਹਾਜ਼ਰੀ 'ਚ ਨੌਜਵਾਨੀ ਨੂੰ ਕਿਵੇਂ ਲੈ ਕੇ ਚੱਲਣਾ। ਇਹ ਨਹੀਂ ਹੈ ਕਿ ਉਹਦੇ ਪਿਤਾ ਪਰਿਵਾਰਵਾਦ ਤੋਂ ਫਿਰ ਖਹਿੜਾ ਛੁੱਟਿਆ ਤੇ ਫਿਰ ਗਏ ਕਿੱਥੇ ਅਸੀਂ। ਇਹ ਨਹੀਂ ਹੈ ਕਿ ਇਹਨਾਂ ਨੂੰ ਕੋਈ ਸਵਾਲ ਪੁੱਛੇ ਪੱਤਰਕਾਰ ਤੇ ਇਹ ਆਸ਼ੇ ਟਰੈਕਟਰ ਨੂੰ ਕੰਬਣ ਲੱਗ ਜਾਣ ਅੱਗੋਂ, ਤਾ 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 ਲਾ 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 ਕਰਨ ਲੱਗ ਪੈਣ ਅੱਗੋਂ। ਸਾਨੂੰ ਨਹੀਂ ਚਾਹੀਦੇ ਫਿਰ ਇਹੋ ਜਿਹੇ ਲੀਡਰ।
ਤੇ ਮੇਰੀ ਬਾਕੀਆਂ ਦੇ ਅੱਗੇ ਵੀ ਬੇਨਤੀ ਆ, ਇਸ ਵੇਲੇ ਭਾਈ ਰਣਜੀਤ ਸਿੰਘ ਉਹਦੀ ਕੁਰਬਾਨੀ ਦਾ ਮੁੱਲ ਮੋੜ ਦਿਓ। ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਜਦੋਂ ਜਥੇਦਾਰੀ ਤੋਂ ਲਾਹਿਆ, ਅੱਜ ਤੱਕ ਕੋਈ ਬੰਦਾ ਦੱਸ ਨਹੀਂ ਸਕਿਆ ਕਿ ਭਾਈ ਰਣਜੀਤ ਸਿੰਘ ਦਾ ਕਸੂਰ ਕੀ ਸੀ। ਤੇ ਮੈਂ ਇੱਕ ਪਿੱਛੇ ਵੀਡੀਓ ਕੀਤੀ ਸੀ ਭਾਈ ਗਿਆਨ ਸਿੰਘ ਦੀ, ਵੀ ਉਹਦਾ ਕਤਲ ਕਿਵੇਂ ਹੋਇਆ, ਤੇ ਮੈਨੂੰ ਭਾਈ ਸਾਹਿਬ ਦਾ ਫੋਨ ਆਇਆ ਸੀ, ਸੁਨੇਹਾ ਆਇਆ, ਫੋਨ ਮੁੜ ਕੇ ਉਹਨਾਂ ਨੂੰ ਮੈਂ ਕੀਤਾ, ਉਹ ਵੱਡੀ ਸ਼ਖਸੀਅਤ ਨੇ। ਮੈਨੂੰ ਕਹਿੰਦੇ, ਤੂੰ ਮੇਰੀ ਆਤਮਾ ਤੋਂ ਬੋਝ ਲਾਹਤਾ ਕਾਕਾ। ਜਿਹੜੀਆਂ ਉਹਨਾਂ ਨੇ ਮੈਨੂੰ ਗੱਲਾਂ ਦੱਸੀਆਂ ਉਸ ਵੇਲੇ ਦੀਆਂ, ਉਹ ਕਿਤੇ ਫੇਰ ਜ਼ਿਕਰ ਕਰਾਂਗੇ। ਹੋ ਸਕਦਾ ਮੈਂ ਭਾਈ ਸਾਹਿਬ ਦੇ ਨਾਲ ਬਹਿ ਕੇ ਇੱਕ ਵੀਡੀਓ ਕਰਾਂਗੇ ਅਸੀਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।